ਆਨੰਦ, ਇਹ ਬਖਸ਼ਿਸ਼ਾਂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਰਹਿ ਕੇ ਬਾਬਾ ਦੀਪ ਸਿੰਘ ਮਹਾਰਾਜ ਨੇ ਮਾਣੀਆਂ। ਇਤਿਹਾਸ ਬਹੁਤ ਲੰਬਾ ਹੈ। ਅਸਤਰ ਵਿੱਦਿਆ, ਸ਼ਸਤਰ ਵਿੱਦਿਆ, ਘੋੜ ਸਵਾਰੀ, ਇਹ ਚੀਜ਼ਾਂ ਸਿੱਖੀਆਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਰਹਿ ਕੇ। ਆਖੋ ਸਤਨਾਮ। ਸਭ ਕੁਝ, ਹਰ ਚੀਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਰਹਿ ਕੇ ਸਿੱਖੀ। ਪਰਿਵਾਰ ਨੇ ਇੱਕ ਦਿਨ ਵੀ ਨਹੀਂ ਕਿਹਾ। ਕਿਉਂ? ਪਤਾ ਸੀ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਵੀ ਪੂਰਿਆਂ ਗੁਰਾਂ ਦੇ ਚਰਨਾਂ 'ਚ ਬੈਠਾ ਸਾਡਾ ਪੁੱਤ। ਅਸਤਰ ਵਿੱਦਿਆ, ਸ਼ਸਤਰ ਵਿੱਦਿਆ, ਹਰ ਚੀਜ਼ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਬਹਿ ਕੇ ਸਿੱਖੀ। 1699 ਦਾ ਸਮਾਂ ਆਇਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ 'ਚ ਰਹਿ ਕੇ ਖੰਡੇ ਦੀ ਪਹੁਲ ਵੀ ਪ੍ਰਾਪਤ ਕੀਤੀ। ਭਾਈ ਦੀਪੇ ਤੋਂ ਬਾਬਾ ਦੀਪ ਸਿੰਘ ਜੀ ਬਣ ਗਏ। ਆਖੋ ਸਤਨਾਮ।
ਵਾਹਿਗੁਰੂ।
ਫਿਰ ਉਹ ਸਮਾਂ ਆਇਆ, ਇਹਨਾਂ ਦੇ ਨਗਰ ਚੋਂ, ਬਹੁਤ ਵੱਡੇ ਨਗਰ, ਸਾਰੇ ਇਲਾਕੇ ਚੋਂ ਸੰਗਤਾਂ ਆਈਆਂ। ਮਹਾਰਾਜ, ਸਾਡੇ ਉਧਰ ਸਿੱਖੀ ਦੇ ਪ੍ਰਚਾਰ ਦੀ ਥੋੜੀ ਜੀ ਇੱਕ ਗੁਰਸਿੱਖ ਦੀ ਲੋੜ ਹੈ, ਸਾਡੇ ਇਲਾਕੇ 'ਚ ਕੋਈ ਪ੍ਰਚਾਰ ਕਰੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਤੋਰਿਆ ਬਾਬਾ ਦੀਪ ਸਿੰਘ ਮਹਾਰਾਜ ਨੂੰ ਵੀ ਆਪਣੇ ਇਲਾਕੇ 'ਚ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਉਹ ਸਮੇਂ ਆਏ ਜਿਹੜਾ ਆਪਾਂ ਹੁਣ ਸਭ ਨੇ ਮਨਾਏ ਆ ਸ਼ਹੀਦੀ ਦਿਹਾੜੇ। ਉਦੋਂ ਬਾਬਾ ਦੀਪ ਸਿੰਘ ਨੂੰ ਮਹਾਰਾਜ ਦਾ ਹੁਕਮ ਨਹੀਂ ਸੀ ਜੰਗ ਚ ਆਉਣ ਦਾ, ਕਿਉਂਕਿ ਮਹਾਰਾਜ ਨੇ ਬਹੁਤ ਵੱਡੀਆਂ ਸੇਵਾਵਾਂ ਲੈਣੀਆਂ ਸੀ। ਆਖੋ ਸਤਨਾਮ।
ਵਾਹਿਗੁਰੂ।
ਬਹੁਤ ਵੱਡੀਆਂ ਸੇਵਾਵਾਂ, ਜੰਗਾਂ ਯੁੱਧਾਂ ਦਾ ਸਮਾਂ, ਕੌਰ ਦੀ ਗੜ੍ਹੀ, ਮਾਛੀਵਾੜੇ ਦੇ ਜੰਗਲ, ਗੁਲਾਬੇ ਪੰਜਾਬੇ ਦਾ ਖੂਹ, ਉੱਚ ਦੇ ਪੀਰ, ਖਦਰਾਣੇ ਦੀ ਢਾਬ, ਕੋਟਕਪੁਰਾ, ਚਲਦੇ ਚਲਦੇ ਸੱਚੇ ਪਾਤਸ਼ਾਹ ਪਹੁੰਚੇ ਸੀ ਦਮਦਮਾ ਸਾਹਿਬ ਦੀ ਧਰਤੀ ਤੇ, ਜਿੱਥੇ ਜਾ ਕੇ ਪਾਤਸ਼ਾਹ ਨੇ ਦਮ ਲਿਆ। ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ ਦੀ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਭਾਗ ਲਾਏ। ਉੱਥੇ ਦੇ ਡੱਲੇ ਚੌਧਰੀ ਨਾਲ ਵੀ ਮਹਾਰਾਜ ਦੀ ਵਿਚਾਰ ਹੋਈ। ਡੱਲੇ ਨੇ ਆ ਕੇ ਕਿਹਾ, ਮਹਾਰਾਜ, ਤੁਸੀਂ ਮੈਨੂੰ ਇੱਕ ਵਾਰੀ ਯਾਦ ਕਰ ਲੈਂਦੇ, ਤੁਹਾਨੂੰ ਚਾਰ ਪੁੱਤ ਛੱਡੋ, ਪੂਰੀ ਫੌਜ ਤੁਹਾਨੂੰ ਸ਼ਹੀਦ ਕਰਵਾਉਣ ਦੀ ਲੋੜ ਨਹੀਂ ਸੀ। ਆਖੋ ਸਤਨਾਮ।
ਵਾਹਿਗੁਰੂ।
ਇੱਕ ਵਾਰੀ ਕਿਸੇ ਦੇ ਹੱਥ ਸੁਨੇਹਾ ਭੇਜ ਦਿੰਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸੋਚ ਰਹੇ ਨੇ, ਇਹ ਡੱਲਾ ਨਹੀਂ ਬੋਲ ਰਿਹਾ, ਡੱਲੇ ਦਾ ਹੰਕਾਰ ਬੋਲ ਰਿਹਾ। ਆਖੋ ਸਤਨਾਮ।
ਵਾਹਿਗੁਰੂ।
ਇਹਨੂੰ ਮਾਣ ਹੈ ਫੌਜਾਂ ਦਾ, ਇਹਨੂੰ ਮਾਣ ਹੈ ਆਪਣੇ ਸਿਪਾਹੀਆਂ ਦਾ।
ਪਰ ਇਹ ਨਹੀਂ ਜਾਣਦਾ ਵੀ ਜਿਹੜੇ ਮੇਰੇ ਨਾਲ ਰਹੇ ਸੀ ਉਹ ਮਾਇਆ ਵਾਲੇ ਨਹੀਂ, ਉਹ ਪੈਸੇ ਵਾਲੇ ਨਹੀਂ, ਉਹ ਪ੍ਰੇਮ ਵਾਲੇ ਸੀ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ
ਉਹ ਪਿਆਰ ਵਾਲੇ ਸੀ। ਡੱਲੇ ਚੌਧਰੀ ਦਾ ਵੀ ਮਾਣ ਤੋੜਿਆ ਮਹਾਰਾਜ ਨੇ। ਤਾਂ ਗੁਰਮੁਖ ਪਿਆਰਿਓ, ਡੱਲੇ ਚੌਧਰੀ ਨੂੰ ਮਹਾਰਾਜ ਕਹਿੰਦੇ ਅਸੀਂ ਬੰਦੂਕ ਰਫਲ ਪਰਖਣੀ ਹੈ, ਜਾਂ ਲਿਆ ਫਿਰ ਤੇਰੇ ਤਨਖਾਹੀਏ ਦੇਖਿਆ ਛਾਤੀ 'ਚ ਗੋਲੀ ਖਾਣਗੇ ਕਿ ਨਹੀਂ। ਗਿਆ ਕੱਲੇ ਕੱਲੇ ਕੋਲ, ਕਹਿੰਦੇ ਆਜੋ ਗੁਰੂ ਗੋਬਿੰਦ ਸਿੰਘ ਨੇ ਰਫਲ ਪਰਖਣੀ ਹੈ। ਸਾਰੇ ਜਵਾਬ ਦੇ ਕੇ ਕਹਿੰਦੇ ਤੂੰ ਆਪੇ ਖਾ ਲਾ। ਆਖੋ ਸਤਨਾਮ।
ਵਾਹਿਗੁਰੂ।
ਮੈਦਾਨੇ ਜੰਗ 'ਚ ਜੂਝ ਕੇ ਮਰ ਜਾਈਏ ਗੋਲੀ ਖਾ ਕੇ, ਉਹ ਗੱਲ ਵੱਖ ਹੈ, ਤੇਰੇ ਨਾਲ ਤਨਖਾਹ ਲੈਂਦੇ ਆ, ਪਰ ਐਵੇਂ ਛਾਤੀ 'ਚ ਗੋਲੀ ਨਹੀਂ ਖਾਈ ਜਾਂਦੀ। ਕਈ ਵਾਰੀ ਬੰਦਾ ਵੈਸੇ ਨਹੀਂ ਮਾਣ 'ਚ ਥੋੜੀ ਜੀ ਹਵਾ ਜੀ ਕਰ ਜਾਂਦਾ ਨਿਆਣਿਆਂ ਦੀ, ਮੇਰੇ ਨਿਆਣੇ ਦਾ ਬੜੇ ਕਹਿਣੇ ਵਾ ਜੀ, ਮੇਰਾ ਨਿਆਣੇ ਤੇ ਐਵੇਂ ਆ, ਉਹ ਬਾਅਦ 'ਚ ਹੀ ਪਤਾ ਲੱਗਦਾ ਵੀ ਉਹ ਤਾਂ ਹੋਰ ਕੁਝ ਬਣ ਗਿਆ। ਆਖੋ ਸਤਨਾਮ। ਉਹ ਬਾਅਦ 'ਚ ਹੀ ਪਤਾ ਲੱਗਦਾ। ਉਹ ਐਵੇਂ ਹੀ ਡੱਲਾ ਚੌਧਰੀ ਵੀ, ਉਹ ਮੇਰੇ ਸਿਪਾਹੀ ਐਵੇਂ ਆ, ਮੇਰੇ ਸਿਪਾਹੀ ਐਵੇਂ ਆ, ਮੇਰੇ ਨਾਲ ਦੀ ਫੌਜ ਐਵੇਂ ਆ। ਮਹਾਰਾਜ ਨੇ ਮਿੰਟ ਲਾਇਆ ਹੰਕਾਰ ਤੋੜਨ ਨੂੰ, ਕਿਉਂਕਿ ਹਰ ਜੀਉ ਹੰਕਾਰ ਨਾ ਭਾਵਈ ਬੇਦ ਕੂਕ ਸੁਣਾਵੇ।
ਭਾਵਈ
ਕੱਲੇ ਕੱਲੇ ਕੋਲ ਗਿਆ, ਸਾਰੇ ਹੱਥ ਹਿਲਾ ਗਏ। ਡੱਲਾ ਚੌਧਰੀ ਨੀਵੀਂ ਜੀ ਪਾਈ, ਥੱਲੇ ਨੂੰ ਮੂੰਹ ਆ ਕੇ ਖੜ ਗਿਆ ਮਹਾਰਾਜ ਕੋਲ। ਮਹਾਰਾਜ ਕਹਿੰਦੇ ਲਿਆ ਫਿਰ ਤੇਰੇ ਤਨਖਾਹੀਏ, ਲੈ ਦੇਖੀਏ ਸਾਡੀ ਇਹ ਰਫਲ ਕਿੱਡੀ ਕੁ ਪਾਵਰ ਵਾਲੀ ਐ, ਛਾਤੀ ਚੀਰਦੀ ਐ ਕਿ ਨਹੀਂ। ਕਹਿੰਦਾ ਮਹਾਰਾਜ ਜੀ ਮੇਰਾ ਮਾਣ ਟੁੱਟ ਗਿਆ। ਕਹਿੰਦਾ ਕੀ ਗੱਲ? ਕਹਿੰਦੇ ਜੀ ਕੋਈ ਵੀ ਨਹੀਂ ਆਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਤੂੰ ਤੇ ਕਹਿੰਦਾ ਸੀ ਚਾਰ ਪੁੱਤ ਸ਼ਹੀਦ ਕਰਾਉਣ ਦੀ ਲੋੜ ਨਹੀਂ ਸੀ, ਤੂੰ ਤੇ ਕਹਿੰਦਾ ਸੀ ਮੈਨੂੰ ਮਾੜਾ ਜਿਹਾ ਸੁਨੇਹਾ ਘੱਲ ਦਿੰਦੇ, ਅੱਜ ਕਹਿੰਦਾ ਜੀ ਬਸ ਬਲ ਟੁੱਟ ਗਿਆ ਮੇਰਾ, ਹੰਕਾਰ ਟੁੱਟ ਗਿਆ। ਮਹਾਰਾਜ ਕਹਿੰਦੇ ਜਾ ਫਿਰ ਮੇਰੇ ਵਾਲਿਆਂ ਨੂੰ ਆਵਾਜ਼ ਮਾਰ। ਆਓ ਭਾਈ ਵੀਰ ਸਿੰਘ, ਭਾਈ ਧੀਰ ਸਿੰਘ, ਇੱਕ ਨੇ ਦਸਤਾਰ ਸਜਾ ਲਈ ਸੀ, ਇੱਕ ਨੇ ਇੱਕ ਦੋ ਕੁ ਲੜ ਰਹਿੰਦੇ ਸੀ, ਐ ਫੜ ਰੱਖੀ ਸੀ ਹੱਥ 'ਚ, ਸਜਾ ਰਿਹਾ ਸੀ ਬੈਠਾ। ਮਾਰੀ ਆਵਾਜ਼, ਡੱਲਾ ਚੌਧਰੀ ਆਵਾਜ਼ ਮਾਰਦਾ, ਗੁਰੂ ਗੋਬਿੰਦ ਸਿੰਘ ਨੇ ਰਫਲ ਪਰਖਣੀ ਹੈ, ਛਾਤੀ 'ਚ ਗੋਲੀ ਮਾਰ ਕੇ ਕੋਈ ਆਓ ਉੱਠ ਕੇ, ਆਓ ਤੰਬੂਆਂ 'ਚੋਂ ਛਾਲਾਂ ਮਾਰ ਕੇ ਯੋਧੇ ਬਾਹਰ ਆ ਗਏ। ਆਖੋ ਸਤਨਾਮ।
ਵਾਹਿਗੁਰੂ।
ਇਹ ਆ ਪਿਆਰ ਵਾਲਿਆਂ ਦੀ ਗੱਲ, ਇਹ ਹੈ ਉਹ ਯੋਧਿਆਂ ਦੀ ਗੱਲ। ਜਦੋਂ ਗੁਰਬਚਨੇ ਨਿਰੰਕਾਰੀਏ ਵਰਗੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਰੂਪ ਆਪਣੇ ਪੈਰਾਂ 'ਚ ਰੱਖ ਕੇ ਐਵੇਂ ਉੱਪਰ ਬੈਠਦਾ ਸੀ। ਬਥੇਰੀਆਂ ਪੰਥਕ ਸਰਕਾਰਾਂ ਸੀ, ਬਥੇਰੇ ਜਥੇਦਾਰ ਵੀ ਅਹੁਦਿਆਂ ਤੇ ਬੈਠੇ ਸੀ, ਪਰ ਉੱਥੇ ਇੱਕੋ ਹੀ ਯੋਧਾ ਉੱਠਿਆ ਸੀ, ਸੰਤ ਬਾਬਾ ਜਰਨੈਲ ਸਿੰਘ ਜੀ। ਕਹਿੰਦਾ ਮੈਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ। ਆਖੋ ਸਤਨਾਮ। ਉਹਨਾਂ ਨੇ ਕਹੀ ਸੀ ਇਹ ਗੱਲ। ਬਾਕੀਆਂ ਨੇ ਆਸ ਰੱਖੀ ਕੁਰਸੀਆਂ ਦੀ, ਬਾਕੀਆਂ ਨੇ ਆਸ ਰੱਖੀ ਸ਼ੌਹਰਤਾਂ ਦੀ, ਬਾਕੀਆਂ ਨੇ ਆਸ ਰੱਖੀ ਵੱਡੀ ਵੱਡੀ ਕੁਰਸੀਆਂ ਹਾਸਲ ਕਰਨ ਦੀ, ਪਰ ਬਾਬਾ ਜਰਨੈਲ ਸਿੰਘ ਜੀ ਦੀ ਇੱਕੋ ਹੀ ਗੱਲ ਸੀ, ਸਿਰ ਜਾਵੇ ਤਾਂ ਜਾਵੇ ਜੀ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਹਾਂ, ਸਿਰ ਜਾਵੇ ਤਾਂ ਜਾਵੇ ਮੇਰਾ,
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ। ਹਾਂ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਓ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਬੋਲੋ ਭੈਣੋ, ਸਿਰ ਜਾਵੇ ਤਾਂ, ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਓ ਸਿੱਖੀ ਸਿਦਕ ਨਾ ਜਾਵੇ,
ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ।
ਬੋਲੋ ਭੈਣੋ, ਸਿੱਖੀ ਸਿਦਕ ਨਾ ਜਾਵੇ।
ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ ਜੀ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ
ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਬੋਲੋ ਭੈਣੋ, ਸਿਰ ਜਾਵੇ
ਜਾਵੇ ਤਾਂ ਜਾਵੇ।
ਇਹ ਪਿਆਰ ਹੈ, ਮੋਹਿ ਮਰਨੇ ਕਾ ਚਾਉ ਹੈ। ਇਹ ਹੈ ਗੁਰੂ ਨਾਲ ਪਿਆਰ।